ਇੱਕ ਵਾਰ ਇੱਕ ਨਿਰਾਸ਼ ਆਦਮੀ ਕਲਪਦਾ ਹੋਇਆ ਰਸਤੇ ਵਿੱਚ ਤੁਰਿਆ ਜਾ ਰਿਹਾ ਸੀ। ਤੁਰਦਿਆਂ ਤੁਰਦਿਆਂ ਉਹਨੂੰ ਇੱਕ ਸਾਧੂ ਮਹਾਤਮਾ ਮਿਲਿਆ ਰਸਤੇ ਵਿੱਚ। ਜਦੋਂ ਸਾਧੂ ਮਹਾਤਮਾ ਨੇ ਉਸ ਨੂੰ ਨਿਰਾਸ਼ ਦੇਖਿਆ ਤਾਂ ਉਹ ਸਾਧੂ ਨੇ ਉਸ ਆਦਮੀ ਨੂੰ ਨਿਰਾਸ਼ਾ ਦਾ ਕਾਰਨ ਪੁੱਛਿਆ ਤੇ ਉਹ ਦੁਨੀਆ ਦਾ ਸਤਾਇਆ ਹੋਇਆ ਆਦਮੀ ਸੀ। ਉਹ ਆਪਣੇ ਹੀ ਲਹਿਜੇ ਵਿੱਚ ਉਸ ਮਹਾਤਮਾ ਨੂੰ ਕਹਿਣ ਲੱਗਿਆ ਕਿ ਲੋਕ ਆਖਦੇ ਨੇ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ, ਪਰਮਾਤਮਾ ਇਨਸਾਫ ਕਰਦਾ ਹੈ, ਪਰਮਾਤਮਾ ਦਾ ਕਾਨੂੰਨ ਸਹੀ ਹੈ, ਪਰ ਮੈਨੂੰ ਤਾਂ ਇਹ ਗੱਲ ਕਦੇ ਵੀ ਨਜ਼ਰ ਨਹੀਂ ਆਈ। ਮੇਰੇ ਨਾਲ ਤਾਂ ਸਦਾ ਉਲਟਾ ਹੀ ਹੋਇਆ। ਮੈਂ ਬਹੁਤ ਸਾਰੇ ਸਹੀ ਕੰਮ ਕੀਤੇ ਨੇ, ਪਰ ਜ਼ਿੰਦਗੀ ਵਿੱਚ ਕਦੇ ਵੀ ਉਹਨਾਂ ਦਾ ਫਲ ਨਹੀਂ ਮਿਲਿਆ ਮੈਨੂੰ। ਉਸ ਆਦਮੀ ਦੀ ਇਹ ਗੱਲ ਸੁਣ ਕੇ ਉਹ ਮਹਾਤਮਾ ਉਸ ਨੂੰ ਕਹਿਣ ਲੱਗਿਆ ਕਿ ਪਰਮਾਤਮਾ ਦੀ ਖੇਡ ਅਤੇ ਪਰਮਾਤਮਾ ਦਾ ਕਾਨੂੰਨ ਆਮ ਲੋਕਾਂ ਦੀ ਸਮਝ ਤੋਂ ਬਹੁਤ ਪਰੇ ਹੈ। ਸ਼ਾਇਦ ਉਸ ਦੇ ਗਿਆਨ ਅੱਗੇ ਅਸੀਂ ਖੁਦ ਵੀ ਅਗਿਆਨੀ ਹਾਂ। ਮੈਨੂੰ ਨਹੀਂ ਲੱਗਦਾ ਕੋਈ ਵੀ ਮਨੁੱਖ ਪੂਰਨ ਤੌਰ ਤੇ ਕੁਦਰਤ ਦੀ ਵਿਧੀ ਵਿਧਾਨ ਨੂੰ ਸਮਝ ਸਕਦਾ ਹੈ। ਜਦੋਂ ਹੀ ਉਸ ਮਹਾਤਮਾ ਨੇ ਆਪਣੀ ਗੱਲ ਪੂਰੀ ਕੀਤੀ ਤਾਂ ਉਹ ਆਦਮੀ ਕਹਿਣ ਲੱਗਿਆ ਕਿ ਹੁਣ ਮੈਂ ਰੱਬ ਤੇ ਕੋਈ ਯਕੀਨ ਨਹੀਂ ਰੱਖਦਾ ਤੇ ਨਾ ਹੀ ਇਸ ਬਾਰੇ ਕੋਈ ਗੱਲ ਕਰਨੀ ਚਾਹੁੰਦਾ ਹਾਂ। ਤਾਂ ਉਸ ਮਹਾਤਮਾ ਨੇ ਕਿਹਾ ਕਿ ਅਧਰਮੀ ਹੋਣਾ ਜਾਂ ਧਰਮੀ ਹੋਣਾ ਮਨੁੱਖ ਦੀ ਆਪਣੀ ਸੁਤੰਤਰਤਾ ਹੈ, ਪਰ ਮੈਂ ਤੈਨੂੰ ਇੱਕ ਗੱਲ ਸੁਣਾਉਣੀ ਚਾਹੁੰਦਾ। ਤਾਂ ਉਸ ਵਿਅਕਤੀ ਨੇ ਇੱਕ ਨਿਰਾਸ਼ ਲਹਿਜੇ ਵਿੱਚ ਕਿਹਾ ਕਿ ਸੁਣਾ ਦਿਓ। ਤਾਂ ਮਹਾਤਮਾ ਨੇ ਆਪਣੀ ਗੱਲ ਸ਼ੁਰੂ ਕੀਤੀ। ਇੱਕ ਵਾਰ ਖੇਤ ਵਿੱਚ ਦੋ ਕਿਸਾਨ ਹਲ ਵਾਹ ਰਹੇ ਸੀ। ਦੁਪਹਿਰ ਦਾ ਸਮਾਂ ਹੋਇਆ ਸੀ ਕਿ ਕਿਸੇ ਦੂਰ ਦੇਸ਼ ਦਾ ਇੱਕ ਸੌਦਾਗਰ ਉੱਥੋਂ ਲੰਘ ਰਿਹਾ ਸੀ। ਹਾੜ੍ਹ ਦੀ ਰੁੱਤ ਸੀ ਤੇ ਉਸ ਨੂੰ ਤ੍ਰੇਹ ਵੀ ਲੱਗੀ ਹੋਈ ਸੀ ਤੇ ਭੁੱਖ ਨਾਲ ਵੀ ਉਸ ਦਾ ਬੁਰਾ ਹਾਲ ਸੀ। ਵੱਟ ਨਾਲ ਵੱਟ ਲੱਗਦੀ ਉਹ ਦੋਵੇਂ ਕਿਸਾਨ ਜਦੋਂ ਬਲਦ ਰੋਕ ਕੇ ਦੁਪਹਿਰ ਦੀ ਰੋਟੀ ਖਾਣ ਲੱਗੇ ਤਾਂ ਉਹ ਸੌਦਾਗਰ ਦੀ ਨਿਗਾਹ ਉਹਨਾਂ ਤੇ ਜਾ ਪਈ ਤੇ ਉਹ ਉਹਨਾਂ ਕੋਲ ਚਲਾ ਗਿਆ। ਇਕੱਠੇ ਬੈਠ ਕੇ ਰੋਟੀ ਖਾ ਰਹੇ ਕਿਸਾਨਾਂ ਨੂੰ ਉਸਨੇ ਅਰਜ਼ ਕੀਤੀ ਕਿ ਮੈਨੂੰ ਪਾਣੀ ਪਿਆ ਦਿਓ। ਜਦੋਂ ਹੀ ਉਸ ਦੀ ਗੱਲ ਸੁਣੀ, ਉਹ ਦੋਵੇਂ ਕਿਸਾਨਾਂ ਨੇ ਕਿਹਾ, ਆ ਜਾ, ਬੈਠ ਜਾ।
ਅਤੇ ਉਸ ਨੂੰ ਲੱਸੀ ਦਾ ਗਿਲਾਸ ਭਰ ਦਿੱਤਾ। ਗਿੰਦਰ ਨੇ ਕਿਹਾ ਕਿ ਮੇਰੇ ਕੋਲ ਤਿੰਨ ਰੋਟੀਆਂ ਹਨ। ਰਾਮ ਨੇ ਕਿਹਾ, ਮੇਰੇ ਕੋਲ ਪੰਜ ਰੋਟੀਆਂ ਹਨ ਨੇ। ਤਾਂ ਗਿਣਤੀ ਵਿੱਚ ਉਹ ਅੱਠ ਰੋਟੀਆਂ ਹੋ ਗਈਆਂ। ਇੱਕੋ ਜਿਹੀਆਂ ਰੋਟੀਆਂ ਵੰਡਣ ਵਾਸਤੇ ਗਿੰਦਰ ਨੇ ਕਿਹਾ ਕਿ ਅੱਠਾਂ ਰੋਟੀਆਂ ਦੇ ਤਿੰਨ ਤਿੰਨ ਟੁਕੜੇ ਕਰ ਲਏ ਜਾਣ, ਤੇ ਉਹਨਾਂ ਨੇ ਅਜਿਹਾ ਹੀ ਕੀਤਾ। ਇਸ ਤਰ੍ਹਾਂ 24 ਟੁਕੜੇ ਬਣ ਗਏ ਅੱਠ ਰੋਟੀਆਂ ਦੇ ਤਿੰਨ ਤਿੰਨ ਟੁਕੜੇ ਕਰਨ ਦੇ ਨਾਲ, ਅਤੇ ਉਹਨਾਂ ਨੇ ਰੋਟੀ ਖਾ ਲਈ। ਇੱਥੋਂ ਤੱਕ ਸਭ ਕੁਝ ਠੀਕ ਸੀ। ਉਹ ਸੌਦਾਗਰ ਉਹਨਾਂ ਦੀ ਖਿਦਮਤਕਾਰੀ ਤੋਂ, ਸੇਵਾ ਤੋਂ ਇੰਨਾ ਖੁਸ਼ ਹੋਇਆ ਕਿ ਉਸਨੇ ਅੱਠ ਸੋਨੇ ਦੀਆਂ ਮੋਹਰਾਂ ਉਹ ਦੋਵੇਂ ਕਿਸਾਨਾਂ ਨੂੰ ਦੇਤੀਆਂ ਅਤੇ ਉਹ ਉੱਥੋਂ ਰਵਾਨਾ ਹੋ ਗਿਆ। ਹੱਥ ਵਿੱਚ ਅੱਠ ਮੋਹਰਾਂ ਲਈ ਖੜ੍ਹੇ ਗਿੰਦਰ ਨੇ ਰਾਮ ਨੂੰ ਕਿਹਾ ਕਿ ਆਹ ਫੜ, ਅੱਧੀਆਂ ਅੱਧੀਆਂ ਕਰ ਲੈਂਦੇ ਹਾਂ, ਚਾਰ ਮੋਹਰਾਂ ਮੈਂ ਰੱਖ ਲੈਂਦਾ ਤੇ ਚਾਰ ਤੂੰ ਰੱਖ ਲੈ। ਇਹ ਗੱਲ ਸੁਣ ਕੇ ਰਾਮ ਨੇ ਉਸ ਨੂੰ ਇਨਕਾਰ ਕਰ ਦਿੱਤਾ ਕਿ ਇਹ ਵੰਡ ਬਿਲਕੁਲ ਸਹੀ ਨਹੀਂ ਹੈ। ਮੇਰੇ ਕੋਲ ਪੰਜ ਰੋਟੀਆਂ ਸੀ ਅਤੇ ਤੇਰੇ ਕੋਲ ਤਿੰਨ ਸੀ, ਇਸ ਕਰਕੇ ਮੈਨੂੰ ਜ਼ਿਆਦਾ ਮੋਹਰਾਂ ਮਿਲਣੀਆਂ ਚਾਹੀਦੀਆਂ ਨੇ। ਇੱਦਾਂ ਕਰ ਕਿ ਤੂੰ ਤਿੰਨ ਮੋਹਰਾਂ ਰੱਖ ਲੈ ਤੇ ਪੰਜ ਮੋਹਰਾਂ ਮੈਂ ਰੱਖ ਲੈਂਦਾ, ਇਹੀ ਸਹੀ ਵੰਡ ਹੋਊਗੀ। ਜਦੋਂ ਹੀ ਗਿੰਦਰ ਨੇ ਇਹ ਗੱਲ ਸੁਣੀ ਤਾਂ ਉਸਨੇ ਵੀ ਇੱਦਾਂ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਅੱਧੋ ਅੱਧ ਵਿੱਚ ਵੰਡਣ ਦੀ ਗੱਲ ਕਰਨ ਲੱਗਿਆ। ਇਸ ਤਰ੍ਹਾਂ ਉਹਨਾਂ ਦਾ ਰੌਲਾ ਵੱਧਦਾ ਹੀ ਗਿਆ। ਕੁਦਰਤੀ ਉਸ ਰਾਹ ਉੱਤੋਂ ਦੀ ਪਿੰਡ ਦਾ ਸਰਪੰਚ ਗੁਜ਼ਰ ਰਿਹਾ ਸੀ। ਉਸਨੇ ਜਦੋਂ ਰੌਲਾ ਸੁਣਿਆ ਤਾਂ ਉਹ ਝੱਟ ਦੇਣੀ ਉਹ ਦੋਵਾਂ ਕਿਸਾਨਾਂ ਕੋਲ ਆ ਗਿਆ ਅਤੇ ਆ ਕੇ ਉਹਨਾਂ ਨੂੰ ਰੌਲੇ ਦੀ ਵਜ੍ਹਾ ਪੁੱਛਣ ਲੱਗਿਆ। ਤਾਂ ਉਹ ਦੋਵਾਂ ਕਿਸਾਨਾਂ ਨੇ ਸਾਰੀ ਗੱਲ ਪਿੰਡ ਦੇ ਸਰਪੰਚ ਨੂੰ ਦੱਸ ਦਿੱਤੀ ਅਤੇ ਫੈਸਲਾ ਕਰਨ ਲਈ ਸਰਪੰਚ ਨੂੰ ਕਿਹਾ, ਅਤੇ ਨਾਲ ਦੀ ਨਾਲ ਉਹਨਾਂ ਨੇ ਸਤਿਕਾਰ ਵਜੋਂ ਉਸ ਬੁੱਢੇ ਸਰਪੰਚ ਨੂੰ ਕਿਹਾ ਕਿ ਜਿਵੇਂ ਵੀ ਉਹ ਫੈਸਲਾ ਕਰਨਗੇ, ਹਰ ਹਾਲ ਵਿੱਚ ਸਵੀਕਾਰ ਕੀਤਾ ਜਾਊਗਾ। ਇਹ ਗੱਲ ਸੁਣ ਕੇ ਸਰਪੰਚ ਨੇ ਕਿਹਾ, ਉਂਝ ਤਾਂ ਮੈਨੂੰ ਰਾਮ ਦੀ ਗੱਲ ਵਿੱਚ ਜ਼ਿਆਦਾ ਦਮ ਲੱਗਦਾ ਹੈ, ਕਿਉਂਕਿ ਉਸ ਕੋਲ ਜ਼ਿਆਦਾ ਰੋਟੀਆਂ ਸੀ। ਪਰ ਫੇਰ ਵੀ ਮੈਂ ਫੈਸਲੇ ਵਿੱਚ ਕੋਈ ਜਲਦਬਾਜ਼ੀ ਨਹੀਂ ਕਰਨੀ ਚਾਹੁੰਦਾ। ਤੁਸੀਂ ਇੰਜ ਕਰੋ ਕਿ ਇਹ ਅੱਠੇ ਮੋਹਰਾਂ ਮੈਨੂੰ ਫੜਾਓ ਅਤੇ ਮੈਂ ਕੱਲ੍ਹ ਸਵੇਰੇ ਇਸ ਗੱਲ ਦਾ ਫੈਸਲਾ ਕਰ ਦਿਆਂਗਾ। ਉਹ ਦੋਵਾਂ ਕਿਸਾਨਾਂ ਨੇ ਬਿਨਾਂ ਕਿਸੇ ਸੰਦੇਹ ਦੇ ਉਹ ਅੱਠੇ ਮੋਹਰਾਂ ਸਰਪੰਚ ਨੂੰ ਫੜਾ ਦਿੱਤੀਆਂ ਅਤੇ ਸਰਪੰਚ ਮੋਹਰਾਂ ਲੈ ਕੇ ਉੱਥੋਂ ਚਲਾ ਗਿਆ। ਸਰਪੰਚ ਰਾਤ ਤੱਕ ਇਹ ਮੋਹਰਾਂ ਦੇ ਫੈਸਲੇ ਬਾਰੇ ਸੋਚਦਾ ਰਿਹਾ ਅਤੇ ਦੋਵਾਂ ਪੱਖਾਂ ਤੋਂ ਉਹ ਬਰਾਬਰਤਾ ਰੱਖਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ, ਕਿਉਂਕਿ ਪੱਖਵਾਦ ਵਿੱਚ ਕਦੇ ਵੀ ਕੋਈ ਸਹੀ ਫੈਸਲਾ ਨਹੀਂ ਹੁੰਦਾ। ਰਾਤ ਭਰ ਉਹ ਇਸੇ ਗੱਲ ਨੂੰ ਸੋਚਦਾ ਰਿਹਾ, ਪਰ ਫੇਰ ਵੀ ਕਿਸੇ ਨਤੀਜੇ ਤੇ ਨਾ ਪਹੁੰਚ ਸਕਿਆ। ਇਸੇ ਚੀਜ਼ ਦੇ ਖਿਆਲ ਦੇ ਵਿੱਚ ਵਿੱਚ ਹੀ ਉਸ ਨੂੰ ਨੀਂਦ ਆ ਗਈ। ਸੁੱਤੇ ਪਿਆਂ ਉਸ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਉਸਨੇ ਦੇਖਿਆ ਕਿ ਪਰਮਾਤਮਾ ਖੁਦ ਆਪ ਉਸਦੇ ਸੁਪਨੇ ਵਿੱਚ ਚੱਲ ਕੇ ਆਇਆ ਹੈ ਅਤੇ ਸਰਪੰਚ ਨੇ ਪਰਮਾਤਮਾ ਨੂੰ ਪੁੱਛਿਆ ਕਿ ਇਹਨਾਂ ਮੋਹਰਾਂ ਦੀ ਵੰਡ ਕਿਵੇਂ ਕੀਤੀ ਜਾਵੇ ਤਾਂ ਜੋ ਸਹੀ ਨਿਆਂ ਹੋ ਸਕੇ। ਤਾਂ ਪਰਮਾਤਮਾ ਨੇ ਕਿਹਾ, ਗਿੰਦਰ ਨੂੰ ਇੱਕ ਮੋਹਰ ਮਿਲਣੀ ਚਾਹੀਦੀ ਹੈ ਅਤੇ ਰਾਮ ਨੂੰ ਸੱਤ ਮੋਹਰਾਂ ਮਿਲਣੀਆਂ ਚਾਹੀਦੀਆਂ ਨੇ। ਇਹ ਸੁਣ ਕੇ ਉਹ ਸਰਪੰਚ ਹੈਰਾਨ ਹੋ ਗਿਆ ਅਤੇ ਪਰਮਾਤਮਾ ਨੂੰ ਪੁੱਛਣ ਲੱਗਿਆ, ਮਾਫ਼ ਕਰਿਓ, ਪਰ ਮੈਨੂੰ ਗੱਲ ਸਮਝ ਨਹੀਂ ਲੱਗੀ। ਇਸ ਨਿਆਂ ਦੇ ਪਿੱਛੇ ਕੀ ਕਾਰਨ ਹੈ ਕਿ ਗਿੰਦਰ ਨੂੰ ਇੱਕ ਹੀ ਮੋਹਰ ਮਿਲੇ ਅਤੇ ਰਾਮ ਨੂੰ ਸੱਤ ਮੋਹਰਾਂ ਮਿਲਣ? ਸਰਪੰਚ ਦੀ ਇਹ ਗੱਲ ਸੁਣ ਕੇ ਪਰਮਾਤਮਾ ਨੇ ਕਿਹਾ ਕਿ ਗਿੰਦਰ ਕੋਲ ਕੁੱਲ ਤਿੰਨ ਰੋਟੀਆਂ ਸਨ ਅਤੇ ਉਸਨੇ ਤਿੰਨ ਤਿੰਨ ਟੁਕੜੇ ਕਰਕੇ ਨੌ ਟੁਕੜੇ ਕਰ ਲਏ, ਜਿਨ੍ਹਾਂ ਵਿੱਚੋਂ ਉਸਨੇ ਅੱਠ ਟੁਕੜੇ ਖੁਦ ਖਾਧੇ ਅਤੇ ਇੱਕ ਟੁਕੜਾ ਉਹ ਸੌਦਾਗਰ ਨੂੰ ਦਿੱਤਾ। ਇਸੇ ਤਰ੍ਹਾਂ ਰਾਮ ਕੋਲ ਕੁੱਲ ਪੰਜ ਰੋਟੀਆਂ ਸਨ ਅਤੇ ਉਸਨੇ ਉਹ ਪੰਜ ਰੋਟੀਆਂ ਦੇ ਕੁੱਲ 15 ਟੁਕੜੇ ਕੀਤੇ ਸਨ, ਜਿਨ੍ਹਾਂ ਵਿੱਚੋਂ ਉਸਨੇ ਅੱਠ ਟੁਕੜੇ ਖੁਦ ਖਾ ਲਏ ਅਤੇ ਸੱਤ ਟੁਕੜੇ ਉਸ ਸੌਦਾਗਰ ਨੂੰ ਦਿੱਤੇ, ਜਿਹਦੇ ਕਰਕੇ ਇੱਕ ਟੁਕੜੇ ਦੀ ਇੱਕ ਮੋਹਰ ਗਿੰਦਰ ਨੂੰ ਅਤੇ ਸੱਤ ਟੁਕੜਿਆਂ ਦੀਆਂ ਸੱਤ ਮੋਹਰਾਂ ਰਾਮ ਨੂੰ ਮਿਲਣੀਆਂ ਚਾਹੀਦੀਆਂ ਨੇ। ਇਹ ਗੱਲ ਸੁਣ ਕੇ ਸਰਪੰਚ ਵਾਹ-ਵਾਹ ਕਰ ਉੱਠਿਆ ਅਤੇ ਪਰਮਾਤਮਾ ਨੂੰ ਸ਼ੁਕਰਾਨਾ ਕੀਤਾ ਕਿ ਮੈਂ ਇਸੇ ਤਰ੍ਹਾਂ ਦਾ ਨਿਆਂ ਕਰਨ ਬਾਰੇ ਸੋਚ ਵੀ ਨਹੀਂ ਸਕਦਾ ਸੀ। ਇਹ ਬਿਲਕੁਲ ਹੀ ਸਹੀ ਨਿਆਂ ਹੈ। ਕੋਈ ਆਮ ਦੁਨੀਆਦਾਰ ਇਸ ਨਿਆਂ ਬਾਰੇ ਸੋਚ ਵੀ ਨਹੀਂ ਸਕਦਾ। ਅਗਲੇ ਦਿਨ ਸਵੇਰੇ ਜਦੋਂ ਗਿੰਦਰ ਅਤੇ ਰਾਮ ਸਰਪੰਚ ਕੋਲ ਆਏ ਤਾਂ ਸਰਪੰਚ ਨੇ ਆਪਣੇ ਸੁਪਨੇ ਦੀ ਸਾਰੀ ਗੱਲ ਉਹ ਦੋਵਾਂ ਕਿਸਾਨਾਂ ਨੂੰ ਦੱਸੀ ਅਤੇ ਗਿੰਦਰ ਨੂੰ ਇੱਕ ਮੋਹਰ ਅਤੇ ਰਾਮ ਨੂੰ ਸੱਤ ਮੋਹਰਾਂ ਫੜਾ ਦਿੱਤੀਆਂ ਤੇ ਉਹ ਸਰਪੰਚ ਨੇ ਇਸ ਤਰ੍ਹਾਂ ਉਸ ਫੈਸਲੇ ਨੂੰ ਪੂਰ ਚਾੜ੍ਹ ਦਿੱਤਾ। ਮਹਾਤਮਾ ਉਹ ਉਦਾਸ ਨਿਰਾਸ਼ ਰਾਹਵਾਨ ਨੂੰ ਕਹਿਣ ਲੱਗਿਆ, ਅਸੀਂ ਜਦੋਂ ਵੀ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਸਦਾ ਹੀ ਪਰਮਾਤਮਾ ਕੋਲੋਂ ਇੱਕ ਆਸ ਰੱਖਦੇ ਹਾਂ ਕਿ ਇਸ ਦਾ ਫਲ ਪਰਮਾਤਮਾ ਸਾਨੂੰ ਜ਼ਰੂਰ ਦੇਵੇਗਾ। ਪਰ ਜਦੋਂ ਅਜਿਹਾ ਨਹੀਂ ਹੁੰਦਾ ਤਾਂ ਅਸੀਂ ਪਰਮਾਤਮਾ ਦੇ ਖਿਲਾਫ ਹੋ ਕੇ ਉਸ ਦਾ ਵਿਰੋਧ ਕਰਦੇ ਹਾਂ। ਅਸੀਂ ਇਹੀ ਸੋਚਦੇ ਹਾਂ ਕਿ ਚੰਗਾ ਕਰਕੇ ਵੀ ਸਾਡੇ ਨਾਲ ਕੁਝ ਚੰਗਾ ਨਹੀਂ ਹੋਇਆ ਤੇ ਨਾ ਹੀ ਕੋਈ ਫਲ ਮਿਲਿਆ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਪਰਮਾਤਮਾ ਨੇ ਸਾਡੇ ਨਾਲ ਅਨਿਆਂ ਕਰਿਆ ਹੋਵੇ, ਪਰ ਪਰਮਾਤਮਾ ਦਾ ਕਾਨੂੰਨ ਅਤੇ ਨਿਆਂ ਸਾਡੀ ਸੋਚ ਤੋਂ ਬਿਲਕੁਲ ਪਰੇ ਹੈ। ਉਸ ਦੀ ਨਿਗਾਹ ਸਾਡੇ ਚੰਗੇ ਕਰਮਾਂ ਅਤੇ ਮਾੜੇ ਕਰਮਾਂ ਦੋਵਾਂ ਦੇ ਉੱਪਰ ਹੁੰਦੀ ਹੈ, ਪਰ ਅਸੀਂ ਹਮੇਸ਼ਾ ਆਪਣੇ ਚੰਗੇ ਕਰਮਾਂ ਨੂੰ ਅੱਗੇ ਰੱਖਦੇ ਹਾਂ। ਇਹ ਗੱਲ ਸੁਣਾਉਂਦਿਆਂ ਉਸ ਮਹਾਤਮਾ ਨੇ ਰਾਹਗੀਰ ਨੂੰ ਕਿਹਾ ਕਿ ਸ਼ਾਇਦ ਉਸ ਨੂੰ ਇਹ ਕਹਾਣੀ ਵਿੱਚੋਂ ਜ਼ਰੂਰ ਕੋਈ ਸਿੱਖਿਆ ਮਿਲੀ ਹੋਵੇਗੀ ਅਤੇ ਮੈਂ ਵੀ ਆਸ ਕਰਦਾ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਵਧੀਆ ਲੱਗੀ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਨਾਲ ਸਾਡਾ ਹੌਸਲਾ ਵੱਧਦਾ ਹੈ ਅਤੇ ਕੰਮ ਕਰਨ ਦਾ ਜਜ਼ਬਾ ਪੈਦਾ ਹੁੰਦਾ ਹੈ। ਅਤੇ ਇਹ ਵੀ ਦੱਸਿਓ ਕਿ ਕਿਸ ਪਿੰਡ ਤੋਂ, ਕਿਸ ਸ਼ਹਿਰ ਤੋਂ ਜਾਂ ਕਿੱਥੋਂ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ, ਜਾਂ ਫਿਰ ਪਰਮਾਤਮਾ ਦੇ ਨਾਮ ਦਾ ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।